ਮਾਨ ਸਾਹਿਬ ਨਾਲੇ ਲਾ ਕੇ ਜੈਕਾਰ ਹੋਈ ਪਈ ਆ ਘਰ ਦੇ ਆਉਣ ਦਾ ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ ਤੁਹਾਡੀ ਪਾਰੀ ਬਹੁਤ ਲੰਬੀ ਹੋਵੇ ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨਵਿੰਦਰ ਕਰਦੇ ਰਹੋ ਕੋਈ ਸਾਡੇ ਘਰ ਦੇ ਹੋ ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਅੱਜ ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਇਸ ਕਮੇਟੀ ਦਾ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹ ਸ਼ਾਨਦਾਰ ਪ੍ਰੋਗਰਾਮ ਰਚਿਆ ਉਹਨਾਂ ਨੂੰ ਬਹੁਤ-ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ-ਬਹੁਤ ਸ਼ੁਕਰੀਆ ਉਹਨਾਂ ਦਾ ਧੰਨਵਾਦ ਕਿ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ ਜਦੋਂ ਆਪਣੇ ਘਰ ਦੇ ਸਵਾਗਤ ਕਰਦੇ ਨਾ ਵੀ ਜਿਆਦਾ ਸਵਾਦ ਆਉਂਦਾ ਇੱਕ ਵਾਰ ਦੋ ਪੈਰ ਕੇ ਕੀਤਾ ਮਾਰਦਾ ਧੰਨਵਾਦ ਬਾਈ ਧੰਨਵਾਦ ਘਰੇ ਬੈਠੋ ਗੱਲਬਾਤ ਕਰਾਂਗੇ ਜੇ ਤੁਸੀਂ ਵੀ ਲੇਟ ਹੋ ਗਏ ਟਾਈਮ ਦਾ ਸਾਵਾਂਗੇ ਸਵੇਰੇ ਫਿਰ ਕੰਮ ਲਗਾਗੇ ਇੱਕ ਬੇਨਤੀ ਤੁਹਾਨੂੰ ਕਰਨੀ ਹੈ ਆਪਣੇ ਆਪਣੇ ਪਿੰਡ ਚ ਇਹਨਾਂ ਨਾਨਕ ਸਾਹਿਬ ਦੇ ਚਰਨਾਂ 'ਚ ਟਿਕਦੇ ਆ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਬੱਬੂ ਮਾਨ ਦੇ ਲਾਈਵ ਸ਼ੋਅ ਦੀਆਂ ਜਿੱਥੇ ਜਲੰਧਰ ਤੋਂ ਮੈਂਬਰ ਆਫ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਵੀ ਮੌਜੂਦ ਸਨ ਜਿਵੇਂ ਸਟੇਜ ਤੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਬੱਬੂ ਮਾਨ ਦਾ ਨਿੱਘੇ ਦਿਲ ਦੇ ਨਾਲ ਸਵਾਗਤ ਕੀਤਾ ਗਿਆ ਤੇ ਬੱਬੂ ਮਾਨ ਦੀਆਂ ਤਾਰੀਫਾਂ ਦੇ ਫੁੱਲ ਬਣਦੇ ਹੋਏ ਵੀ ਉਹ ਦਿਖਾਈ ਦਿੱਤੇ ਇਸ ਮੌਕੇ ਬੱਬੂ ਮਾਨ ਵੀ ਸ਼ੋਅ ਨੂੰ ਕਾਫੀ ਇੰਜੋਏ ਕਰਦੇ ਨਜ਼ਰ ਆਏ ਮੋਲੇ ਲਾ ਕੇ ਜੈਕਾਰ ਹੋਈ ਪਈ ਹੈ ਘਰੇ ਆਉਣ ਦਾ ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ ਤੁਹਾਡੀ ਪਾਰੀ ਬਹੁਤ ਲੰਬੀ ਹੋਵੇ ਪਰਮਾਤਮਾ ਤੋਂ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ ਕੋਈ ਸਾਡੇ ਘਰ ਦੇ ਹੋ ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੈ ਅੱਜ ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਇਸ ਕਮੇਟੀ ਦਾ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹ ਸ਼ਾਨਦਾਰ ਪ੍ਰੋਗਰਾਮ ਰਚਿਆ ਉਹਨਾਂ ਨੂੰ ਬਹੁਤ-ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ-ਬਹੁਤ ਸ਼ੁਕਰੀਆ ਉਹਨਾਂ ਦਾ ਧੰਨਵਾਦ ਕਿ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ ਵੀ ਜਿਆਦਾ ਸਵਾਦ ਆਉਂਦਾ ਇੱਕ ਵਾਰ ਦੋਰ ਨੇ ਰਕੇ ਕੀਤਾ ਮਾਰਦਾ ਧੰਨਵਾਦ ਧੰਨਵਾਦ ਘਰੇ ਬੇਸ਼ਰੂ ਗੱਲਾਂ ਬਾਤ ਕਰਨੀਆਂ ਜੇ ਤੁਸੀਂ ਵੀ ਲੇਟ ਹੋ ਗਏ ਟਾਈਮ ਦਾ ਸਾਵਾਂਗੇ ਸਵੇਰੇ ਫਿਰ ਕੰਮ ਲਗਾਗੇ ਇੱਕ ਬੇਨਤੀ ਤੁਹਾਨੂੰ ਕਰਨੀ ਹੈ ਆਪਣੇ ਆਪਣੇ ਪਿੰਡ ਚ ਇਹਨਾਂ ਨਗਰ ਨਾਨਕ ਸਾਹਿਬ ਦੇ ਚਰਨਾਂ 'ਚ ਟਿਕਦੇ ਆਂ ਵੀ ਕਲਾਕਾਰ ਕਿ ਐਸੀ ਜਮਾਤ ਆ ਖੁਸ਼ ਹੋ ਕੇ ਰਹਿ ਜਾਂਦੇ ਜਿੰਦਾ ਖੁਸ਼ ਹੋਇਆ ਬੰਦਾ ਕੋਈ ਰੇਟ ਕਰਦਾ ਨਹੀਂ ਗਾਣਾ ਵੀ ਘਟ ਕਰਦਾ ਨਹੀਂ ਐਸੀ ਕਿਰਪਾ ਆਰਟਿਸਟਾਂ ਨੂੰ ਉਧਰ-ਉਧਰ ਔਰ ਤੁਹਾਡਾ ਕਰਮ ਹੈ ਕਿ ਤੁਸੀਂ ਸੁਣਦੇ ਨਾ ਪਿਆਰ ਸਰਦਾਰ ਦਾ ਚੱਲ ਚੰਡੂ ਪਹਿਰਾ ਲੈ ਵਲਾਕ